ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਠੀਕ ਹੈ। ਟਾਈਮ ਹੋ ਰਿਹਾ 7 ਵਜੇ ਦਾ। ਮੈਂ ਜਾ ਰਹੀ ਹਾਂ ਬਾੜੀ ਵਿੱਚ ਧਨੀਆ ਤੋੜਨ ਲਈ, ਕਿਉਂਕਿ ਅੰਦਰ ਮੈਂ ਰੱਖੀ ਹੈ ਸਬਜ਼ੀ ਬਣਨੀ ਆਲੂ ਗੋਭੀ ਦੀ। ਗੋਭੀ ਮੈਂ ਰਾਤ ਕੱਟ ਕੇ ਰੱਖਤੀ ਸੀ, ਸਬਜ਼ੀ ਬਣ ਰਹੀ ਹੈ। ਮੈਂ ਕਿਹਾ ਧਨੀਆ ਤੋੜ ਲਿਆਵਾਂ। ਧਨੀਆ ਸੋਹਣਾ ਹੋਇਆ ਪਿਆ, ਪਾਲਕ ਵੀ ਵਿੱਚ ਵਿੱਚ ਹੋਇਆ ਪਿਆ, ਛੋਟਾ ਵੀ ਵਿੱਚ ਵੱਡਾ ਵੀ ਹੈ। ਗਾਜਰਾਂ ਦਾ ਤਾਂ ਹਲੇ ਉੱਪਰੋਂ ਛੇਜਾ ਲੱਗ ਰਿਹਾ ਦੇਖਣ ਨੂੰ, ਪਰ ਵਿੱਚੋਂ ਨਹੀਂ ਹੋਈਆਂ ਹੋਣੀਆਂ। ਮੂਲੀਆਂ ਵੀ ਬਹੁਤ ਛੋਟੀਆਂ ਨੇ, ਹਜੇ ਤਾਂ ਨਹੀਂ ਹੋਈਆਂ ਹੋਣੀਆਂ। ਮੇਥੇ ਬਹੁਤ ਵਧੀਆ ਹੋਏ ਹੋਏ ਨੇ, ਪਰ ਕਰੜੇ ਜਿਹੇ ਨੇ ਥੋੜ੍ਹੇ ਤੋੜਨ ਵਿੱਚ। ਸਰੋਂ ਵੀ ਥੋੜ੍ਹੀ ਨਿਕਲੀ ਹੈ। ਤੋੜਦੇ ਹਾਂ ਧਨੀਆ, ਪਾਣੀ ਲੱਗਿਆ ਪਿਆ, ਮਿੱਟੀ ਗਿੱਲੀ ਆ, ਮਿੱਟੀ ਗਿੱਲੀ ਹੈ, ਬੋਚ ਬਚਾ ਕੇ ਜਾਣਾ ਪਊਗਾ। ਧਨੀਆ ਧਨੀਆ ਕਿੰਨਾ ਸੋਹਣਾ ਲੱਗਦਾ ਦੇਖਣ ਨੂੰ ਵੀ ਤੇ ਇਹਦੀ ਖੁਸ਼ਬੂ ਵੀ ਤਾਜ਼ੇ ਧਨੀਏ ਦੀ। ਪਾਣੀ ਲਾਇਆ ਕੱਲ੍ਹ ਧਨੀਏ ਨੂੰ, ਸਾਰੀ ਸਬਜ਼ੀ ਨੂੰ। ਮੇਰਾ ਤਾਂ ਇੰਝ ਹੀ ਕਰਦਾ ਨਾ, ਇੱਕ ਚੀਰਨੀ ਭਰ ਕੇ ਮੈਂ ਧਨੀਏ ਦੀ ਪਾ ਦਿਆ ਕਰਾਂ ਸਬਜ਼ੀ ਵਿੱਚ, ਵਧੀਆ ਲੱਗਦਾ। ਮੈਂ ਪਹਿਲਾਂ ਰੀਝ ਦੀ ਸਬਜ਼ੀ ਵਿੱਚ ਪਾਉਣਾ ਸ਼ੁਰੂ ਕਰ ਦਿੰਦੀ ਹੁੰਦੀ ਹਾਂ, ਤਾਂ ਕਿ ਜੋ ਬੱਚੇ ਨਹੀਂ ਖਾਂਦੇ ਫਿਰ ਉਹਨਾਂ ਨੂੰ ਬਹੁਤ ਪਤਾ ਨਾ ਲੱਗੇ, ਧਨੀਏ ਦਾ ਫਲੇਵਰ ਸਬਜ਼ੀ ਦੇ ਵਿੱਚ ਆ ਜੇ। ਜੇ ਪਹਿਲਾਂ ਹੀ ਰੀਝ ਦੀ ਸਬਜ਼ੀ ਵਿੱਚ ਪਾਉਣ ਲੱਗ ਜਾਈਏ, ਉੱਤੇ ਜੇ ਪਾਈਏ ਉਹ ਵੀ ਵਧੀਆ ਲੱਗਦਾ, ਪਰ ਜੇ ਹੁਣ ਜੇ ਕੋਈ ਨਹੀਂ ਖਾਂਦਾ ਤਾਂ ਮੈਂ ਸਬਜ਼ੀ ਜਦੋਂ ਬਣਨੀ ਸ਼ੁਰੂ ਹੁੰਦੀ ਬਸ ਮੈਂ ਨਾ ਨਾਲ ਹੀ ਪਾ ਦਿੰਦੀ, ਵਿੱਚ ਹੀ ਫਲੇਵਰ ਆ ਜਾਂਦਾ, ਸਬਜ਼ੀ ਬਹੁਤ ਟੇਸਟੀ ਬਣਦੀ ਆ। ਚਲੋ ਬਸ ਇੰਨਾ ਬਹੁਤ ਹੈ, ਚੱਲੀਏ ਅੰਦਰ। ਕਿਚਨ ਦਾ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਤੇ ਸਵੇਰੇ ਸਵੇਰੇ, ਨਾਲ ਵਿੱਚ ਕੱਖ ਕੁੱਖ ਵੀ ਨੇ।
ਇੱਧਰ ਮੈਂ ਬਣਾ ਲਈ ਸਬਜ਼ੀ ਆਲੂ ਗੋਭੀ ਦੀ। ਗੋਭੀ ਨਾ ਹੁਣ ਫਰੈਸ਼ ਆਉਣ ਲੱਗ ਗਈ, ਪਹਿਲਾਂ ਸਟੋਰਾਂ ਵਾਲੀ ਆਉਂਦੀ ਸੀ ਜਿਹੜੀ, ਹੁਣ ਗੋਭੀ ਆ ਰਹੀ ਬਹੁਤ ਟੇਸਟੀ ਬਣਦੀ ਹੈ। ਧਨੀਆ ਵੀ ਮੈਂ ਪਾ ਲਿਆ। ਤੇ ਇੱਧਰ ਮੈਂ ਆਪਣੇ ਬ੍ਰੇਕਫਾਸਟ ਤਿਆਰੀ ਕਰੀ ਹੈ। ਪਿਆਜ਼, ਸ਼ਿਮਲਾ ਮਿਰਚ ਚੌਪ ਕਰ ਲਏ, ਪਨੀਰ ਚੌਪ ਕਰਕੇ ਰੱਖ ਲਿਆ ਤੇ ਚਾਹ ਦਾ ਮਸਾਲਾ ਬਣਾਉਂਗੀ, ਉਹ ਵੀ ਮੈਂ ਸਮਾਨ ਕੱਢ ਕੇ ਰੱਖ ਲਿਆ, ਲੌਂਗ, ਇਲਾਇਚੀ, ਦਾਲਚੀਨੀ, ਸੌਂਫ। ਬਾਕੀ ਸਰਦੀ ਵਿੱਚ ਤੁਸੀਂ ਕਾਲੀ ਮਿਰਚ ਪਾ ਸਕਦੇ ਹੋ, ਸੁੰਡ ਪਾ ਸਕਦੇ ਹੋ। ਤੇ ਇਹ ਸਮਾਨ ਮੈਂ ਚਾਹ ਦੇ ਮਸਾਲੇ ਲਈ ਕੱਢ ਕੇ ਰੱਖ ਲਿਆ। ਤੇ ਇੱਧਰ ਬਣਾ ਰਹੀ ਆਪਣਾ ਬ੍ਰੇਕਫਾਸਟ। ਅੱਜ ਮੈਂ ਇਹਦੇ ਵਿੱਚ ਪਾਲਕ ਵੀ ਪਾਇਆ। ਮੇਰੇ ਦਿਮਾਗ ਵਿੱਚ ਆਇਆ ਮੈਂ ਪਾਲਕ ਤੋੜਨਾ, ਮੈਂ ਤੋੜਨਾ ਭੁੱਲ ਜਾਂਦੀ ਹਾਂ। ਫਿਰ ਜਦੋਂ ਮੈਂ ਬਣਾ ਰਹੀ ਸੀ, ਮੈਂ ਭੱਜ ਕੇ ਫਟਾਫਟ ਮੈਂ ਥੋੜ੍ਹਾ ਜਿਹਾ ਪਾਲਕ ਲੈ ਕੇ ਆਈ ਤੋੜ ਕੇ, ਫਿਰ ਉਹ ਧੋ ਕੇ ਬਰੀਕ ਬਰੀਕ ਚੌਪ ਕਰਕੇ ਪਾਲਕ ਵੀ ਇਹਦੇ ਵਿੱਚ ਪਾਤਾ। ਤੇ ਪਾਲਕ ਇੰਨਾ ਹੈਲਦੀ ਹੁੰਦਾ ਨਾ ਖਾਣਾ, ਕਿਸੇ ਨਾ ਕਿਸੇ ਤਰੀਕੇ ਵਿੱਚ ਜ਼ਰੂਰ ਖਾਣਾ ਚਾਹੀਦਾ। ਫਿਰ ਮੈਂ ਵੀ ਅੱਜ ਪਾਲਕ ਐਡ ਕੀਤਾ, ਟੇਸਟ ਦਾ ਕੋਈ ਬਹੁਤਾ ਫਰਕ ਨਹੀਂ ਪਿਆ, ਸਟਿਲ ਮੈਨੂੰ ਅੱਛਾ ਲੱਗਿਆ। ਤੇ ਇੱਧਰ ਬਣ ਕੇ ਹੋ ਗਿਆ ਚੀਜ਼ ਚਿਲੀ। ਪਾਲਕ ਨਾਲ ਵੀ ਅੱਛਾ ਲੱਗਿਆ ਟੇਸਟ, ਇਹ ਨਹੀਂ ਹੈਗਾ ਪਾਲਕ ਦਾ ਬਹੁਤ ਡਿਫਰੈਂਟ ਟੇਸਟ ਆ ਰਿਹਾ ਸੀ ਜਾਂ ਕਿਸੇ ਹੋਰ ਤਰੀਕੇ ਨਾਲ, ਬਹੁਤ ਹੀ ਜ਼ਿਆਦਾ ਟੇਸਟੀ ਲੱਗਾ ਮੈਨੂੰ। ਤੇ ਹੈਲਦੀ ਤਾਂ ਹੋਣਾ ਹੋਣਾ ਹੀ ਹੋਣਾ ਜਦੋਂ ਆਪਾਂ ਇਹਦੇ ਵਿੱਚ ਪਾਲਕ ਪਾਤੀ। ਕਿਸੇ ਵੀ ਚੀਜ਼ ਵਿੱਚ, ਆਂਡੇ ਦੀ ਭੁਰਜੀ ਵਿੱਚ, ਪਨੀਰ ਦੀ ਭੁਰਜੀ ਵਿੱਚ ਵੀ ਤੁਸੀਂ ਪਾਲਕ ਐਡ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਬਿਲਕੁਲ ਠੀਕ ਹੈ। ਅੱਜ ਆ ਨੈਕਸਟ ਡੇ। ਕੱਲ੍ਹ ਮੈਥੋਂ ਮਾਰਨਿੰਗ ਤੋਂ ਬਾਅਦ ਵੀਡੀਓ ਬਣੀ ਨਹੀਂ, ਅਸੀਂ ਕਿਤੇ ਚਲੇ ਗਏ ਸੀ ਨਾ, ਵੀਡੀਓ ਨਹੀਂ ਸ਼ੂਟ ਹੋਈ। ਤਾਂ ਅੱਜ ਨੈਕਸਟ ਡੇ ਦੀ ਮਾਰਨਿੰਗ ਹੈ, ਟਾਈਮ ਹੋ ਰਿਹਾ 6:15 ਦਾ। ਤੇ ਮੈਂ ਇੱਧਰ ਰੱਖੀ ਹੋਈ ਚਾਹ, ਇੱਧਰ ਮੈਂ ਰੱਖਤੀ ਦਾਲ ਭਿਉਂਤੀ ਗਰਮ ਪਾਣੀ ਕਰਕੇ, ਸਾਬਤ ਮੂੰਗੀ ਤੇ ਸਾਬਤ ਮੋਠ ਮੈਂ ਭਿਉਂ ਕੇ ਰੱਖਤੇ। ਇੱਧਰ ਮੈਂ ਪਾਣੀ ਗਰਮ ਕਰਤਾ ਸੀਗਾ, ਮੈਂ ਕਿਹਾ ਇਹਨੇ ਦਾਲ ਸੌਫਟ ਹੋ ਗਈ, ਇਹਨੂੰ ਚਾਹ ਪਾਣੀ ਪੀ ਲੈਂਦੇ ਹਾਂ। ਤੇ ਇੱਧਰ ਮੈਂ ਪਿਆਜ਼ ਵਗੈਰਾ ਚੌਪ ਕਰਕੇ ਰੱਖ ਲਏ ਦਾਲ ਦੇ ਤੜਕੇ ਲਈ, ਟਮਾਟਰ ਲਸਣ ਅਦਰਕ ਦਾ ਪੇਸਟ ਕੱਢ ਕੇ ਰੱਖ ਲਿਆ। ਤੇ ਇੱਧਰ ਬਣ ਰਹੀ ਹੈ ਸਾਡੀ ਚਾਹ। ਚਾਹ ਪੀ ਕੇ ਫਿਰ ਮੈਂ ਦਾਲ ਨੂੰ ਤੜਕਾ ਲਗਾ ਦੂੰਗੀ। ਕੋਈ ਵੀ ਸਾਬਤ ਦਾਲ ਹੁੰਦੀ ਹੈ, ਮੈਂ ਪਹਿਲਾਂ ਦਾਲ ਨੂੰ ਭਿਉਂਦੀ ਹਾਂ। ਜੇ ਸ਼ਾਮ ਨੂੰ ਬਣਾਉਣੀ ਹੈ ਤਾਂ ਦੁਪਹਿਰੇ ਭਿਉਂ ਦਿੰਦੀ ਹਾਂ, ਹੈ ਨਾ। ਜੇ ਹੁਣ ਸਵੇਰੇ ਬਣਾਉਂਗੀ ਤਾਂ ਉੱਠਣ ਸਾਰ ਪਹਿਲਾਂ ਮੈਂ ਦਾਲ ਭਿਉਂਗੀ, ਰਾਤ ਨੂੰ ਮੈਂ ਕੱਢ ਕੇ ਰੱਖ ਦਿੰਦੀ ਹਾਂ। ਉੱਠਦੀ ਪਹਿਲਾਂ ਸਵੇਰੇ ਦਾਲ ਵਾਸ਼ ਕਰਕੇ ਭਿਉਂਨੀ, ਜਿਹੜੇ ਪਾਣੀ 'ਚ ਭਿਉਂਤੀ ਹੈ ਪਾਣੀ ਪਹਿਲਾਂ ਯੂਜ਼ ਕਰੂੰਗੀ, ਹੈ ਨਾ, ਫਿਰ ਹੋਰ ਪਾਣੀ ਪਾਉਂਗੀ। ਅਤੇ ਦਾਲ ਵਧੀਆ ਵੀ ਬਣਦੀ ਹੈ, ਜਲਦੀ ਵੀ ਬਣ ਜਾਂਦੀ, ਜਲਦੀ ਗਲ ਜਾਂਦੀ ਹੈ। ਸੋ ਹੁਣ ਪੀ ਲਈ ਚਾਹ। ਚਾਹ ਪੀਤੇ ਬਿਨਾਂ ਸਰੀਰ ਨਹੀਂ ਫਿਰ ਚੱਲਦਾ। ਅੱਧਾ ਪੌਣਾ ਘੰਟਾ ਤਾਂ ਮੈਂ ਚਾਹ ਪੀਤੇ ਬਿਨਾਂ ਰਹਿ ਸਕਦੀ ਹਾਂ ਵੀ ਚਲੋ ਹੋਰ ਕੰਮ ਕਰ ਲਓ, ਹੈ ਨਾ। ਹਜੇ ਜੇ ਚਾਹ ਨਹੀਂ ਪੀਣੀ, ਕਈ ਵਾਰ ਦਵਿੰਦਰ 5-10 ਮਿੰਟ ਕਹਿੰਦੇ ਨੇ ਮੈਂ ਠਹਿਰ ਕੇ ਉੱਠਦਾ, ਓਨੇ ਮੈਂ ਆਪਣਾ ਹੋਰ ਕੰਮ ਵੀ ਕਰ ਲੈਂਦੀ ਹਾਂ, ਵੇਟ ਵੀ ਕਰ ਲੈਂਦੀ ਹਾਂ। ਫਿਰ ਜੇ ਦਵਿੰਦਰ ਜ਼ਿਆਦਾ ਹੀ ਲੇਟ ਉੱਠਣ ਜਾਂ ਮੈਂ ਜ਼ਿਆਦਾ ਜਲਦੀ ਉੱਠ ਖੜ੍ਹਾਂ, ਫਿਰ ਮੈਂ ਆਪਦਾ ਚਾਹ ਦਾ ਕੱਪ ਕਰਕੇ ਪੀ ਲੈਂਦੀ ਹਾਂ। ਅੱਜ ਕੱਪੜੇ ਵੀ ਨਹੀਂ ਧੋਣੇ ਹੈਗੇ, ਕੱਪੜੇ ਮੈਂ ਕੱਲ੍ਹ ਨੂੰ ਧੋਊਂਗੀ। ਅਤੇ ਅੱਜ ਆਪਾਂ ਕੁਛ ਕੰਮ ਕਰਾਂ। ਕੱਲ੍ਹ ਅਸੀਂ ਕਿਤੇ ਚਲੇ ਗਏ ਸੀ, ਉਸ ਕਰਕੇ ਫਿਰ ਆਪਦੇ ਜਿਹੜੇ ਘਰ ਦੇ ਕੰਮ ਹੁੰਦੇ ਨੇ, ਆਪਾਂ ਪਲੈਨ ਕੀਤੇ ਹੁੰਦੇ ਨੇ, ਉਹ ਕੰਮ ਸਾਰੇ ਰਹਿ ਜਾਂਦੇ ਨੇ। ਅੱਜ ਫਿਰ ਕੰਮਾਂ ਦੀ ਭੱਜ ਦੌੜ ਹੋਊਗੀ, ਜੇ ਇੱਕ ਦਿਨ ਕੰਮ ਨਾ ਹੋਣ ਜਾਂ ਆਪਾਂ ਕਿਤੇ ਚੱਲ ਜਾਈਏ ਨਾ, ਫਿਰ ਨੈਕਸਟ ਡੇ ਕੰਮ ਇਕੱਠੇ ਵੀ ਹੋ ਜਾਂਦੇ ਨੇ ਅਤੇ ਆਪਾਂ ਨੂੰ ਵੀ ਥੋੜ੍ਹੀ ਜਿਹੀ ਭੱਜ ਦੌੜ ਜ਼ਿਆਦਾ ਹੋ ਜਾਂਦੀ ਕੰਮਾਂ ਦੀ। ਚਲੋ ਜੀ, ਹੁਣ ਚਾਹ ਪੀ ਲਈ, ਚਾਹ ਪੀ ਕੇ ਫਿਰ ਆਪਾਂ ਅਗਲੇ ਕੰਮ ਸ਼ੁਰੂ ਕਰਾਂਗੇ। ਸਰੀਰ ਚਾਲੂ ਕਰ ਲਈਏ ਚਾਹ ਪੀ ਕੇ, ਫਿਰ ਕੰਮ ਕਰਦੇ ਸ਼ੁਰੂ।
ਅਤੇ ਇੱਧਰ ਸਵੇਰੇ ਮੈਂ ਮਸ਼ੀਨ 'ਚ ਕਰ ਰਹੀ ਸੀ ਕੱਪੜੇ ਲੋਡ। ਅੱਜ ਮੈਂ ਜਲਦੀ ਨਹਾ ਲਈ, ਖਾਣਾ ਤਾਂ ਮੈਂ ਹਜੇ ਬਣਾਉਣਾ ਸੀ, ਪਰ ਮੈਂ ਉਸ ਤੋਂ ਪਹਿਲਾਂ ਹੀ ਮੈਂ ਨਹਾ ਲਈ ਸੀ। ਅਤੇ ਮੈਂ ਕਿਹਾ ਚਲੋ ਮਸ਼ੀਨ 'ਚ ਜਿੰਨੇ ਕੱਪੜੇ ਹੈਗੇ ਲੋਡ ਕਰਕੇ ਰੱਖਦਾ, ਫਿਰ ਮੈਨੂੰ ਪਤਾ ਲੱਗ ਜੂ ਕਿ ਸ਼ਾਮ ਨੂੰ ਜਿੰਨੇ ਹੋਣਗੇ ਮੈਂ ਸ਼ਾਮ ਦੇ ਫਿਰ ਪਾ ਦੂੰਗੀ, ਫਿਰ ਰਾਤ ਨੂੰ ਮਸ਼ੀਨ ਔਨ ਹੋ ਜੂਗੀ, ਹੈ ਨਾ। ਅੱਧਾ ਕੁ ਕੰਮ ਆਪਣਾ ਕੱਪੜਾ ਜਿੰਨੇ ਕੁ ਹੈਗੇ ਨੇ ਹੁਣ ਪਾ ਦਿੰਦੇ ਹਾਂ, ਜਿਹੜੇ ਫੇਰ ਹੋਏ ਫੇਰ ਪਾ ਜਾਣਗੇ, ਰਾਤ ਨੂੰ ਮਸ਼ੀਨ ਔਨ ਕਰ ਦਾਂਗੇ, ਟਾਈਮਰ ਲਾ ਦਾਂਗੇ। ਕਿਉਂਕਿ ਮੈਨੂੰ ਐਂ ਲੱਗ ਰਿਹਾ ਸੀ ਵੀ ਲਾਂਡਰੀ ਬਕਟ ਕਾਫੀ ਪਈ ਹੋਈ, ਕੱਪੜੇ ਵੀ ਕਿਤੇ ਲੋਡ ਨਾ ਹੋਵੇ, ਫਿਰ ਤਾਂ ਮੈਂ ਹੁਣੀ ਮਸ਼ੀਨ ਔਨ ਕਰ ਦੂੰਗੀ, ਚਲੋ ਕੰਮ ਕਰਦੇ ਕਰਦੇ ਧੋਤੇ ਜਾਣਗੇ। ਅਤੇ ਮਸ਼ੀਨ 'ਚ ਪਾ ਤੇ ਕੱਪੜੇ, ਪਰ ਚਲਾਉਂਗੀ ਤਾਂ ਮੈਂ ਰਾਤ ਨੂੰ ਮਸ਼ੀਨ, ਹੁਣ ਔਨ ਨਹੀਂ ਕਰਦੀ ਕਿਉਂਕਿ ਕੱਪੜੇ ਥੋੜ੍ਹੇ ਦੇ ਵਿੱਚ ਹੋਰ ਵੀ ਹਾਲੇ ਕੱਪੜੇ ਹੋਰ ਪੈ ਜਾਣਗੇ। ਅਤੇ ਇੱਧਰ ਮੈਂ ਕਰ ਲਿਆ ਆਪਣਾ ਬ੍ਰੇਕਫਾਸਟ ਰੈਡੀ, ਅੰਡੇ ਦੀ ਭੁਰਜੀ ਬਣਾ ਲਈ ਸੀ। ਇਹ ਹੈਗਾ ਮੇਰਾ ਅੱਜ ਦਾ ਬ੍ਰੇਕਫਾਸਟ। ਮੈਂ ਸਬਜ਼ੀਆਂ ਪਾ ਲੈਂਦੀ ਹੁੰਦੀ ਹਾਂ ਵਿੱਚ, ਪਿਆਜ਼, ਟਮਾਟਰ, ਸ਼ਿਮਲਾ ਮਿਰਚ, ਹਰੀ ਮਿਰਚ। ਅਤੇ ਹੁਣ ਹੈਗਾ ਨੈਕਸਟ ਡੇ, ਤੀਸਰਾ ਦਿਨ ਹੈ। ਇਹ ਵੀਡੀਓ ਪਤਾ ਨਹੀਂ ਮੇਰੀ ਕਿਵੇਂ 3 ਦਿਨਾਂ ਤੱਕ ਲਮਕੀ ਗਈ। ਅਤੇ ਤੀਸਰਾ ਦਿਨ ਹੈ, ਮਾਰਨਿੰਗ 'ਚ ਮੈਂ ਧੋਤੇ ਕੱਪੜੇ, ਰਾਤ ਟਾਈਮਰ ਲਗਾਇਆ ਸੀਗਾ ਅਤੇ ਕੱਪੜੇ ਧੋਤੇ ਗਏ ਸੀ। ਹੁਣ ਪਾ ਰਹੀ ਹਾਂ ਕੱਪੜੇ ਸੁੱਕਣੇ। ਰਾਤ ਨੂੰ ਮਸ਼ੀਨ 'ਚ ਕੱਪੜੇ ਲੋਡ ਕਰ ਦਿਓ, ਟਾਈਮ ਲਗਾ ਦਿਓ, ਤਾਂ ਬਹੁਤ ਹੀ ਪਤਾ ਹੀ ਨਹੀਂ ਲੱਗਦਾ ਫਿਰ ਕੱਪੜੇ ਵੀ ਕਦੋਂ ਧੋਤੇ ਜਾਂਦੇ ਨੇ, ਹੈ ਨਾ, ਸੌਖਾ ਹੋ ਜਾਂਦਾ ਆਪਦੇ ਆਪ ਨੂੰ।
ਵੈਸੇ ਵੀ ਠੰਡ ਤਾਂ ਉਹ ਮਸ਼ੀਨਾਂ ਦੀ ਮੌਜ ਹੀ ਆ, ਪਾਣੀ 'ਚ ਹੱਥ ਮਾਰਨ ਨੂੰ ਬਿਲਕੁਲ ਵੀ ਜੀਅ ਨਹੀਂ ਕਰਦਾ ਹੈਗਾ। ਠੰਡ ਹੁਣ ਵੱਧ ਵੀ ਰਹੀ ਹੈ ਅਤੇ ਬਹੁਤ ਆਪਣਾ ਆਪਣਾ ਧਿਆਨ ਰੱਖਣ ਦੀ ਲੋੜ ਆ। ਸਵੇਰੇ ਸਵੇਰੇ ਜਦੋਂ ਮੈਂ ਨਿਕਲਦੀ ਹਾਂ ਬਾਹਰ, ਦਵਿੰਦਰ ਮੈਨੂੰ ਬਹੁਤ ਗੁੱਸਾ ਹੁੰਦੇ ਨੇ, ਕਹਿਣਗੇ ਤੂੰ ਐਂ ਨਾ ਨਿਕਲਿਆ ਕਰ ਆਪਣੇ ਆਪ ਨੂੰ। ਫਿਰ ਮੈਨੂੰ ਪੁੱਛਣਗੇ ਸਿਰ ਢੱਕਿਆ, ਸਿਰ ਢੱਕਿਆ? ਫਿਰ ਮੈਂ ਕਹਾਂਗੀ ਮੇਰਾ ਸਿਰ ਦੁਖਣ ਲੱਗ ਗਿਆ। ਮੈਂ ਕਿਹਾ ਹਾਂ ਮੈਂ ਸਿਰ ਢੱਕਿਆ, ਕਿਉਂਕਿ ਮੈਥੋਂ ਤਾਂ ਆਪ ਨੂੰ ਬਹੁਤ ਠੰਡ ਲੱਗਦੀ ਆ। ਸਿਰ ਤੋਂ ਅਤੇ ਪੈਰਾਂ ਤੋਂ ਮੈਂ ਬਹੁਤ ਠੰਡ ਮਹਿਸੂਸ ਕਰਦੀ ਹਾਂ। ਸਾਰੀ ਸਰਦੀ ਮੈਂ ਆਪਣੇ ਪੈਰ ਨਹੀਂ ਮੈਂ ਨੰਗੇ ਰੱਖਦੀ, ਬਿਨਾਂ ਸ਼ੂਜ਼ ਸੋਕਸ ਤੋਂ ਰੱਖ ਹੀ ਨਹੀਂ ਪਾਉਂਦੀ। ਮੈਂ ਜਰਾਬਾਂ ਬਿਨਾਂ ਮੈਂ ਰਹਿ ਹੀ ਨਹੀਂ ਸਕਦੀ ਪੂਰੀ ਸਰਦੀ। ਹੁਣ ਤਾਂ ਰਾਤ ਨੂੰ ਕਹਿੰਦੇ ਜਰਾਬਾਂ ਪਾਉਣੀਆਂ ਚਾਹੀਦੀਆਂ, ਪਰ ਮੈਂ ਰਾਤ ਨੂੰ ਵੀ ਪਾ ਕੇ ਸੌਂਦੀ ਹਾਂ ਅਤੇ ਸਿਰ ਵੀ ਮੈਂ ਆਪਦਾ ਦਿਨ ਰਾਤ ਮੈਂ ਢੱਕ ਕੇ ਰੱਖਦੀ ਹਾਂ। ਹੁਣ ਜਿਵੇਂ ਜ਼ਿਆਦਾ ਠੰਡ ਆ, ਹੁਣ ਤਾਂ ਮੈਂ ਸਿਰ ਬਿਲਕੁਲ ਹੀ ਨਹੀਂ ਆਪਦਾ ਨੰਗਾ ਰੱਖ ਸਕਦੀ। ਅਤੇ ਇੱਧਰ ਪਾ ਦੇਣੇ ਕੱਪੜੇ ਸੁੱਕਣੇ ਅਤੇ ਉਸ ਤੋਂ ਬਾਅਦ ਫਿਰ ਅੱਜ ਹੋਰ ਵੱਡਾ ਕੰਮ ਕਰਨਾ ਕੋਈ। ਮੈਂ ਦੇਖਦੀ ਹਾਂ ਦਵਿੰਦਰ ਦੀ ਹੈਲਪ ਲੈ ਕੇ ਕੰਮ ਕਰਦਾ, ਤਾਂ ਦਵਿੰਦਰ ਤਿਆਰ ਨਹੀਂ, ਕਹਿੰਦਾ ਜੇ ਤੇਰੇ ਨਾਲ ਪੰਜੀਰੀ ਮੈਂ ਬਣਵਾਉਣਾ, ਪੰਜੀਰੀ ਦਾ ਸਮਾਨ ਤਿਆਰ ਕਰਿਆ ਪਿਆ। ਫਿਰ ਉਹ ਦਵਿੰਦਰ ਨਾ ਪੰਜੀਰੀ ਵਾਸਤੇ ਭੱਠੀ ਨਿੰਮੇ ਬਾਈ ਤੋਂ ਸਾਈਡ 'ਤੇ ਉਹਨੇ ਲਗਵਾਤੀ ਸੀ, ਉਹ ਭੱਠੀ ਵਗੈਰਾ ਤਿਆਰ ਕਰਵਾ ਰਹੇ ਸੀਗੇ ਅਤੇ ਮੈਨੂੰ ਕਹਿੰਦੇ ਫਟਾਫਟ ਕੱਪੜੇ ਧੋ ਕੇ ਸੁੱਕਣੇ ਪਾ ਦੇ, ਆਪਾਂ ਪੰਜੀਰੀ ਬਣਾਉਣੀ ਆ।
ਇੱਧਰ ਮੈਂ ਗੁੰਨ ਕੇ ਰੱਖਤਾ ਮੇਥਿਆਂ ਵਾਲਾ ਆਟਾ, ਮੂਲੀ ਤੇ ਮੇਥੇ ਪਾਏ ਨੇ, ਮੂਲੀ ਮੇਥਿਆਂ ਵਾਲਾ ਆਟਾ। ਤੇ ਹੁਣ ਅਸੀਂ ਬਣਾਉਣੇ ਪੰਜੀਰੀ ਦਵਿੰਦਰ ਤੇ ਮੈਂ। ਤੇ ਇੱਧਰ ਛਾਣਿਆ ਪਿਆ ਆਟਾ, ਆਟਾ ਛਾਣ ਕੇ ਮੈਂ ਜੋਖਤਾ ਵੇਇੰਗ ਸਕੇਲ ਨਾਲ ਨਾ, 3 ਕਿਲੋ ਆਟਾ ਜੋਖਤਾ। ਇਹਦੇ ਵਿੱਚ ਬਣਾਵਾਂਗੇ ਆਟੇ ਦੀ ਪੰਜੀਰੀ। ਤੇ ਆਹ ਪਿਆ ਬਾਕੀ ਦਾ ਸਾਰਾ ਸਮਾਨ ਕੱਢਿਆ ਜਿਹੜਾ ਮੈਂ ਪੀਸਿਆ ਸੀਗਾ। ਮਖਾਣੇ ਪਹਿਲਾਂ ਰੋਸਟ ਕਰਾਂਗੇ ਘਿਓ ਵਿੱਚ, ਫਿਰ ਭੁੰਨਾਂਗੇ ਆਟਾ। ਤੇ ਜਿਹੜਾ ਨਹੀਂ ਪੀਸਿਆ ਸਮਾਨ ਐਂ ਪਊਗਾ, ਜਿਵੇਂ ਉਹ ਨਾਰੀਅਲ ਦਾ ਬੁਰਾਦਾ, ਫੁੱਲ ਸੁਪਾਰੀ, ਮਗਜੇ ਇਹਦੇ ਵਿੱਚ ਪਏ ਨੇ, ਅਜਵਾਇਣ। ਬਾਕੀ ਸਾਰਾ ਸਮਾਨ ਪੀਸਿਆ ਪਿਆ, ਤਿਆਰ ਕਰਿਆ ਪਿਆ। ਦਵਿੰਦਰ ਅੱਜ ਮੇਰੇ ਨਾਲ ਬਣਵਾਉਣਗੇ ਪੰਜੀਰੀ।
ਅਤੇ ਇੱਧਰ ਮੈਂ ਲੱਗੀ ਸੀ ਪੰਜੀਰੀ ਬਣਾਉਣ, ਦਵਿੰਦਰ ਵੀ ਮੇਰੇ ਨਾਲ ਹੀ ਸੀ। ਅਸੀਂ ਨਾ ਭੱਠੀ ਰੱਖੀ ਹੋਈ ਹੈ ਸਿਲੰਡਰ ਵਾਲੀ, ਊਂ ਤਾਂ ਇਹ ਲੋਹੇ ਦਾ ਚੁੱਲ੍ਹਾ, ਉਹਦੇ ਵਿੱਚ ਰੱਖੀ ਹੋਈ ਹੈ ਭੱਠੀ। ਅਤੇ ਆਟਾ ਮੈਂ ਭੁੰਨ ਰਹੀ ਆਟਾ। ਇਹ ਤੋਂ ਪਹਿਲਾਂ ਮੈਂ ਘਿਓ ਵਿੱਚ ਫੁੱਲ ਮਖਾਣੇ ਰੋਸਟ ਕਰਕੇ ਮੈਂ ਕੱਢਤੇ, ਡਰਾਈ ਰੋਸਟ ਨਹੀਂ ਕਰੇ, ਕਿਉਂਕਿ ਪੰਜੀਰੀ ਵਿੱਚ ਜੇ ਡਰਾਈ ਰੋਸਟ ਕਰਕੇ ਪਾ ਦਿਓ ਨਾ, ਉੱਪਰ ਹੀ ਉੱਪਰ ਅਲੱਗ ਜਿਹੇ ਰਹਿੰਦੇ ਨੇ, ਪੰਜੀਰੀ ਨਾਲ ਬਾਈਂਡ ਜਿਹੇ ਨਹੀਂ ਹੁੰਦੇ ਹੈਗੇ। ਅਤੇ ਆਟਾ ਮੈਂ ਭੁੰਨ ਰਹੀ ਹਾਂ, ਬਸ ਸਿਰਫ ਆਟਾ ਹੀ ਹੁੰਦਾ ਮੇਨ ਪੰਜੀਰੀ ਵਿੱਚ ਭੁੰਨਣ ਦੇ। ਤੁਸੀਂ ਬੇਸਣ ਵਾਲੀ ਬਣਾਉਣੀ, ਬੇਸਣ ਭੁੰਨ ਲਓ, ਆਟੇ ਵਾਲੀ ਭੁੰਨ ਲਓ। ਉਸ ਤੋਂ ਬਾਅਦ ਤੁਸੀਂ ਗੈਸ ਬੰਦ ਕਰਕੇ ਅੱਗ ਤੋਂ ਨੀਚੇ ਉਤਾਰ ਕੇ ਕੜਾਹੀ ਫਿਰ ਸਾਰੀਆਂ ਦਵਾਈਆਂ ਪਾ ਦਿਓ। ਬਸ ਮੇਨ ਕੰਮ ਇਹ 'ਚ ਆਟੇ ਦਾ ਹੀ ਹੁੰਦਾ ਕਿ ਆਟਾ ਵਧੀਆ ਤਰੀਕੇ ਨਾਲ ਭੁੰਨਿਆ ਜਾਵੇ, ਨੀਚੇ ਨਾ ਆਟਾ ਲੱਗੇ, ਬਹੁਤ ਜ਼ਿਆਦਾ ਓਵਰ ਕੁੱਕ ਵੀ ਨਾ ਹੋਵੇ ਅਤੇ ਕੱਚਾ ਵੀ ਨਾ ਹੋਵੇ, ਹੈ ਨਾ। ਫਿਰ ਦੋਨੇ ਟੇਸਟ ਖਰਾਬ ਹੋ ਜਾਂਦੇ ਨੇ, ਕੱਚਾ ਟੇਸਟ ਵੀ ਨਹੀਂ ਅੱਛਾ ਲੱਗਦਾ ਅਤੇ ਬਹੁਤ ਜ਼ਿਆਦਾ ਜੇ ਮੱਚ ਜੇ ਉਹ ਵੀ ਨਹੀਂ ਫਿਰ ਟੇਸਟ ਅੱਛਾ ਲੱਗਦਾ। ਆਟਾ ਭੁੰਨਿਆ ਗਿਆ, ਇੱਥੇ ਅਸੀਂ ਗੈਸ ਬੰਦ ਕਰਤਾ ਸੀਗਾ, ਅੱਗ ਨੀਚੋਂ ਬੰਦ ਕਰਤੀ ਸੀ, ਪਰ ਉਹ ਕੜਾਹੀ ਉੱਪਰ ਸੀ ਕਿਉਂਕਿ ਈਜ਼ੀ ਸੀ ਹਿਲਾਉਣਾ ਉੱਪਰ। ਅਤੇ ਬੰਦ ਕਰਨ ਤੋਂ ਬਾਅਦ 5 ਮਿੰਟ ਮੈਂ ਇਹਨੂੰ ਹਿਲਾਇਆ ਅਤੇ ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਦਵਾਈਆਂ। ਮੈਂ 3 ਕਿਲੋ ਆਟਾ ਲਿਆ ਸੀ, 3 ਕਿਲੋ ਘਿਓ ਅਤੇ ਦੇਸੀ ਖੰਡ ਵੀ 3 ਕਿਲੋ ਹੀ ਪਾਵਾਂਗੇ ਉਹਦੇ ਵਿੱਚ। ਮੈਂ 3 ਕਿਲੋ 'ਚੋਂ ਸਟਿਲ ਮੈਂ ਅੱਧਾ ਕਿਲੋ ਘੱਟ ਹੀ ਪਾਈ ਹੈ, 2.5 ਕਿਲੋ ਚੀਨੀ ਪਾਈ ਹੈ।
ਅਤੇ ਬਾਕੀ ਦਵਾਈਆਂ ਹੋ ਗਈਆਂ, ਡਰਾਈ ਫਰੂਟਸ ਹੋ ਗਏ, ਸੀਡਸ ਹੋ ਗਏ, ਸਾਰਾ ਕੁਛ ਇਹ ਪੰਜੀਰੀ ਵਿੱਚ ਪਾ ਲਾਂਗੇ। ਦਵਾਈਆਂ ਤਾਂ ਮੈਂ 2 ਦਿਨ 3 ਦਿਨ ਪਹਿਲਾਂ ਹੀ ਤਿਆਰ ਕਰਕੇ ਰੱਖੀਆਂ ਪਈਆਂ ਸੀਗੀਆਂ। ਅਤੇ ਦਵਿੰਦਰ ਨੇ ਅੱਜ ਮੇਰੀ ਬਹੁਤ ਹੈਲਪ ਕਰਾਈ, ਇਹਨਾਂ ਦੇ ਸਹਾਰੇ ਨਾਲ ਪੰਜੀਰੀ ਬਣ ਗਈ। ਨਹੀਂ ਤਾਂ ਇਕੱਲੇ ਜਾਣੇ ਨੂੰ ਤਾਂ ਔਖਾ ਹੋ ਜਾਂਦਾ, ਥੋੜ੍ਹੀ ਹੈਲਪ ਮਿਲ ਜੇ ਨਾ ਕਿਸੇ ਦੀ ਤਾਂ ਈਜ਼ੀ ਹੋ ਜਾਂਦਾ। ਫਿਰ ਮੈਂ ਦਵਿੰਦਰ ਨੂੰ ਕਿਹਾ ਤੁਸੀਂ ਖੁਰਚਣਾ ਛੱਡੋ, ਤੁਸੀਂ ਫਟਾਫਟ ਨਹੀਂ ਮਾਰ ਰਹੇ ਹੈਗੇ, ਸਾਰਾ ਕੁਛ ਤੁਸੀਂ ਖਰਾਬ ਕਰੋਗੇ ਬਣੀ ਬਣਵਾਈ। ਫਿਰ ਮੈਂ ਇਹਨਾਂ ਤੋਂ ਖੁਰਚਣਾ ਫੜਿਆ, ਫਿਰ ਮੈਂ ਬਣਾਈ। ਕਹਿੰਦੇ ਹਾਂ ਇਹ ਤਾਂ ਹੈ ਹੀ ਕੰਮ ਭਈ ਤੁਹਾਡਾ ਕੰਮ ਆ, ਤੁਹਾਡੇ ਹਿਸਾਬ 'ਚ ਆਉਂਦਾ, ਮੇਰੇ ਹਿਸਾਬ 'ਚ ਆਉਂਦਾ। ਮੈਂ ਤੁਸੀਂ ਬਸ ਸਮਾਨ ਪਾਈ ਚੱਲੋ, ਕਿਉਂਕਿ ਸਮਾਨ ਮੈਂ ਸਾਰਾ ਲਿਆ ਕੇ ਆਪਦੇ ਕੋਲੇ ਰੱਖ ਲਿਆ ਸੀ ਪਹਿਲਾਂ ਹੀ। ਅਤੇ ਫਿਰ ਮੈਂ ਇਹਨਾਂ ਨੂੰ ਕਿਹਾ ਤੁਸੀਂ ਦਵਾਈਆਂ, ਡਰਾਈ ਫਰੂਟ ਹੌਲੀ ਹੌਲੀ ਇੱਕ ਇੱਕ ਚੀਜ਼ ਕਰਕੇ ਪਾਈ ਚੱਲੋ। ਥੋੜ੍ਹਾ ਜਿਹਾ ਆਪਾਂ ਘਿਓ ਸ਼ੁਰੂ 'ਚ ਇਹ 'ਤੇ ਜ਼ਿਆਦਾ ਰੱਖਣਾ ਹੁੰਦਾ ਨਾ, ਜੇ ਆਪਾਂ ਪਹਿਲਾਂ ਹੀ ਡਰਾਈ ਰੱਖਾਂਗੇ, ਦਵਾਈਆਂ ਪਾਵਾਂਗੇ, ਡਰਾਈ ਫਰੂਟਸ ਪਾਵਾਂਗੇ, ਚੀਨੀ ਪਾਵਾਂਗੇ, ਫਿਰ ਖੁਸ਼ਕ ਹੋ ਜਾਂਦੀ ਆ। ਅਤੇ ਆਟੇ ਨੂੰ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਲਾਲ ਕਰ ਲਾਂਗੇ ਤਾਂ ਕਲਰ ਵੀ ਅੱਛਾ ਬਣ ਜਾਂਦਾ ਪੰਜੀਰੀ ਦਾ, ਕਿਉਂਕਿ ਚੀਨੀ ਪਾਉਣ ਨਾਲ ਬਾਅਦ ਵਿੱਚ ਕਲਰ ਲਾਈਟ ਹੋ ਜਾਂਦਾ। ਅਤੇ ਹੁਣ ਇਹਦੇ ਵਿੱਚ ਇੱਕ ਇੱਕ ਕਰਕੇ ਦਵਾਈਆਂ ਪਾਵਾਂਗੇ ਜਿਹੜੀ ਆਪਾਂ ਪੀਸੀਆਂ ਸੀਗੀਆਂ, ਜੋ ਵੀ ਆਪਾਂ ਸਮਾਨ ਪੰਜੀਰੀ ਵਿੱਚ ਪਾਉਣਾ। ਅਤੇ ਦਵਾਈਆਂ ਵੀ ਸੀ, ਡਰਾਈ ਫਰੂਟਸ ਵੀ ਸੀ ਅਤੇ ਮੈਂ ਸੀਡਸ ਵੀ ਇਹਦੇ ਵਿੱਚ ਪਾਏ ਨੇ। ਬਲਕਿ ਦਵਿੰਦਰ ਹਜੇ ਮਨਾ ਕਰ ਰਹੇ ਸੀ, ਕਹਿੰਦੇ ਸੀਡਸ ਨਾ ਪਾ, ਵੀ ਇਹਨਾਂ ਨੂੰ ਅੱਛੇ ਨਹੀਂ ਲੱਗਦੇ ਹੈਗੇ, ਇਹਨਾਂ ਨੂੰ ਇਸ ਵੀ ਟੇਸਟ ਹੋਰ ਹੋਊਗਾ। ਕਹਿੰਦੇ ਜਾਂ ਫਿਰ ਰਗੜ ਕੇ ਪਾ। ਮੈਂ ਕਿਹਾ ਨਹੀਂ, ਐਂ ਪਾਵਾਂਗੇ, ਦੇਖਣ 'ਚ ਵੀ ਸੋਹਣੇ ਲੱਗਣਗੇ ਅਤੇ ਖਾਣ 'ਚ ਵੀ ਟੇਸਟੀ ਕਰੰਚੀ ਜਿਹੇ ਲੱਗਦੇ ਨੇ। ਅਤੇ ਇਹਨਾਂ ਨੇ ਫਿਰ ਖਾ ਕੇ ਦੇਖੇ, ਕਹਿੰਦੇ ਨਹੀਂ ਟੇਸਟ ਆ ਵਧੀਆ, ਪਾ ਦਿਓ। ਇਹਨਾਂ ਨੂੰ ਐਂ ਪਹਿਲਾਂ ਕੌੜੇ ਕੂੜੇ ਨਾ ਹੋਣ। ਅਤੇ ਹੌਲੀ ਹੌਲੀ ਪਾਈ ਜਾਂਦੇ ਸਾਰੀਆਂ ਦਵਾਈਆਂ, ਜਿਹੜੀ ਪੀਸੀਆਂ ਹੋਈਆਂ ਸੀ ਉਹ ਪਾ ਦਾਂਗੇ, ਜਿਹੜੇ ਕੋਈ ਬਿਨਾਂ ਪੀਸੇ ਚੀਜ਼ ਪਾਉਣੀ, ਜਿਵੇਂ ਕੋਈ ਮਗਜ ਹੋ ਗਿਆ, ਅਜਵਾਇਣ ਹੋ ਗਈ, ਨਾਰੀਅਲ ਦਾ ਬੁਰਾਦਾ ਹੋ ਗਿਆ, ਉਹ ਪਾਤਾ। ਦੇਖੋ ਜਿਵੇਂ ਜਿਵੇਂ ਆਪਾਂ ਇਹ 'ਚ ਸਮਾਨ ਪਾਈ ਜਾਂਦੇ ਹਾਂ ਅਤੇ ਘਿਓ ਜਿਹੜਾ ਉਹ ਖੁਸ਼ਕ ਹੋਈ ਜਾਂਦਾ ਨਾ, ਪੰਜੀਰੀ ਖੁਸ਼ਕ ਹੋਈ ਜਾਂਦੀ ਹੈ, ਘਿਓ ਸੋਕਦੇ ਨੇ ਸਮਾਨ ਸਾਰਾ, ਪੰਜੀਰੀ ਦਾ ਜਿਹੜਾ ਘਿਓ ਆ ਦਵਾਈਆਂ ਸੋਖ ਲੈਣਗੀਆਂ, ਹੌਲੀ ਹੌਲੀ ਜ਼ਿਆਦਾ ਖੁਸ਼ਕ ਹੋ ਜੂਗੀ। ਪਰ ਖੁਰਚਣਾ ਨਹੀਂ ਮਾਰਨੋਂ ਹਟਣਾ, ਬਸ ਇਹੀ ਹੈ, ਕਿਉਂਕਿ ਕੜਾਹੀ ਗਰਮ ਆ, ਜਿੱਥੇ ਆਪਾਂ ਖੁਰਚਣਾ ਮਾਰਨੋਂ ਹਟ ਗਏ ਫਿਰ ਪੰਜੀਰੀ ਥੱਲੇ ਲੱਗਣ ਦਾ ਡਰ ਰਹਿੰਦਾ। ਅਤੇ ਇਹਦੇ ਵਿੱਚ ਪਾ ਰਹੇ ਸੀਡਸ, ਪੰਪਕਿਨ ਸੀਡਸ ਅਤੇ ਸਨਫਲਾਵਰ ਸੀਡਸ ਵੀ ਮੈਂ ਐਡ ਕਰਤੇ ਸੀ। ਹੁਣ ਤਾਂ ਵੈਸੇ ਮੈਂ ਤਾਂ ਇਹ ਰੂਟੀਨ 'ਚ ਖਾਂਦੀ ਰਹਿੰਦੀ ਹਾਂ। ਫਿਰ ਮੈਨੂੰ ਆਏਂ ਸੀ ਵੀ ਚਲੋ ਦਵਿੰਦਰ ਪੰਜੀਰੀ ਖਾਂਦੇ ਨੇ, ਖਾਇਆ ਕਰਨਗੇ, ਚਲੋ ਇਹਨਾਂ ਦੇ ਅੰਦਰ ਵੀ ਸੀਡਸ ਜਾਣਗੇ। ਹੁਣ ਤਾਂ ਇਹ ਖਾਂਦੇ ਨਹੀਂ ਹੈਗੇ ਵੈਸੇ, ਪੰਜੀਰੀ ਦੇ ਬਹਾਨੇ ਨਾਲੇ ਖਾ ਲੈਣਗੇ। ਬਹੁਤ ਬਹੁਤ ਜ਼ਿਆਦਾ ਟੇਸਟੀ ਲੱਗਦੀ ਪੰਜੀਰੀ। ਉਹ ਸਰਦੀ ਸਰਦੀ ਅਸੀਂ ਤਾਂ ਹਰ ਸਾਲ ਹੀ ਖਾਂਦੇ ਹਾਂ, ਬਸ ਚੜ੍ਹਦੇ ਦਸੰਬਰ ਪੰਜੀਰੀ ਬਣਾ ਲੈਂਦੇ ਹਾਂ ਅਤੇ ਮਾਰਚ ਤੱਕ ਸਰਦੀ 4 ਮਹੀਨੇ ਪੰਜੀਰੀ ਖਾਂਦੇ ਖਾਂਦੇ ਖਤਮ ਹੋ ਜੂਗੀ, ਦੁਬਾਰਾ ਫਿਰ 3 ਕਿੱਲੋ ਘਿਓ ਦੀ ਅਸੀਂ ਬਣਾ ਲਾਂਗੇ। ਬਾਕੀ ਐਂ ਘਿਓ ਆਪਦੇ ਘਰ ਦਾ ਦੇਖੋ ਪਿਓਰ ਹੈ ਨਾ, ਬਾਕੀ ਸਮਾਨ ਆਪਾਂ ਆਪਦੇ ਹੱਥ ਨਾਲ ਪੀਸ ਕੇ ਪਾਇਆ, ਆਪਣੇ ਸਾਹਮਣੇ ਅੱਖਾਂ ਸਾਹਮਣੇ ਬਣੀ ਆ। ਔਰ ਮੈਨੂੰ ਲੱਗਦਾ ਸਰਦੀ 'ਚ ਇਹ ਚੀਜ਼ਾਂ, ਦਵਾਈਆਂ, ਦੇਸੀ ਦਵਾਈਆਂ ਖਾਣੀਆਂ ਚਾਹੀਦੀਆਂ ਨੇ। ਬੱਚੇ ਜੇ ਖਾ ਲੈਣ ਤਾਂ ਬੱਚਿਆਂ ਨੂੰ ਵੀ ਖਵਾਉਣੀਆਂ ਚਾਹੀਦੀਆਂ ਨੇ। ਮੈਨੂੰ ਤਾਂ ਕਿਸੇ ਨੇ ਢੂਹੀ ਤੋਂ ਦੱਸਿਆ ਸੀ ਇਹ ਦਵਾਈਆਂ, ਖੈਰ ਢੂਹੀ ਤਾਂ ਮੇਰੀ ਨਹੀਂ ਠੀਕ ਹੈਗੀ, ਪਰ ਠੀਕ ਹੈ, ਚੰਗੀ ਚੀਜ਼ ਸਮਝ ਕੇ ਖਾ ਲੈਣਾ, ਵੀ ਕੋਈ ਦਵਾਈ ਉਹ ਦੂਜੀ ਦਵਾਈ ਤਾਂ ਨਹੀਂ ਕੋਈ ਹੈਗੀ ਹੈ ਨਾ ਵੀ ਕੋਈ ਸਾਈਡ ਇਫੈਕਟ ਕਰੂਗੀ। ਜੇ ਆਪਾਂ ਨੂੰ ਸਰੀਰ ਪੱਖੋਂ ਕਿਸੇ ਆਰਾਮ ਨਹੀਂ ਦਊਗੀ, ਨਹੀਂ ਢੂਹੀ ਠੀਕ ਹੋਊਗੀ, ਨੁਕਸਾਨ ਤਾਂ ਨਹੀਂ ਕਰੂਗੀ। ਅਤੇ ਸਰਦੀ ਸਰਦੀ ਅਸੀਂ ਤਾਂ ਖਾਂਦੇ ਹੁੰਦੇ ਹਾਂ। ਪਹਿਲਾਂ ਅਸੀਂ ਥੋੜ੍ਹਾ ਸਮਾਨ ਪਾਉਂਦੇ ਸੀ ਪੰਜੀਰੀ ਵਿੱਚ, ਪਰ ਫਿਰ ਸਾਨੂੰ ਕਿਸੇ ਨੇ ਕਾਫੀ ਦਵਾਈਆਂ ਦੱਸੀਆਂ ਵੀ ਤੁਸੀਂ ਇਹ ਸਾਰਾ ਸਮਾਨ ਪਾਇਆ ਕਰੋ ਜੋੜਾਂ ਵਾਸਤੇ, ਜਾਂ ਕਿਸੇ ਦਾ ਸਿਰ ਦੁਖਦਾ ਹੋਵੇ, ਢੂਹੀ ਦੁਖਦੀ ਹੋਵੇ। ਫਿਰ ਉਹ ਸਾਰਾ ਸਮਾਨ ਅਸੀਂ ਹਰ ਸਾਲ ਹੀ ਪਾਉਂਦੇ, ਇੱਕ ਲਿਸਟ ਹੀ ਬਣੀ ਪਈ ਹੈ ਉਹ ਚੀਜ਼ਾਂ ਦੀ। ਹੁਣ ਹੌਲੀ ਹੌਲੀ ਇਹਨਾਂ ਨੂੰ ਸਾਰੇ ਸਮਾਨ ਨੂੰ ਕਰੀ ਜਾਂਦੇ ਹਾਂ ਮਿਕਸ।
ਤੇ ਲਾਸਟ 'ਤੇ ਪਾਵਾਂਗੇ ਚੀਨੀ, ਕਿਉਂਕਿ ਜੇ ਆਪਾਂ ਬਹੁਤ ਜ਼ਿਆਦਾ ਗਰਮ ਵਿੱਚ ਚੀਨੀ ਪਾਤੀ ਤਾਂ ਪਾਣੀ ਛੱਡ ਜੂਗੀ। ਬਸ ਗੈਸ 'ਤੇ ਤਾਂ ਸਿਰਫ ਆਪਾਂ ਆਟਾ ਹੀ ਭੁੰਨਣਾ, ਜੋ ਆਟਾ ਭੁੰਨਿਆ ਗਿਆ ਗੈਸ ਤਾਂ ਬਸ ਉਹਦੀ ਬੰਦ ਕਰ ਦੇਣਾ, ਉਸ ਤੋਂ ਬਾਅਦ ਗੈਸ ਦਾ ਕੋਈ ਰੋਲ ਨਹੀਂ ਹੈਗਾ। ਸਾਰਾ ਸਮਾਨ ਪਾਤਾ ਸੀ ਅਤੇ ਹੁਣ ਲਾਸਟ 'ਤੇ ਇਹਦੇ ਵਿੱਚ ਪਾ ਰਹੇ ਹਾਂ ਦੇਸੀ ਖੰਡ। ਦੇਸੀ ਖੰਡ ਮੈਂ ਤਿੰਨ ਪੈਕਟ ਸੀ, 3 ਕਿਲੋ ਚੀਨੀ ਸੀ, ਪਰ ਉਹਦੇ ਵਿੱਚੋਂ ਛਾਣ ਕੇ ਜਦੋਂ ਮੈਂ ਛਾਣੀ ਤਾਂ ਕੁਛ ਨਾ ਕੁਛ ਬਿਨਾਂ ਛਾਣੀ ਵੀ ਨਿਕਲ ਗਈ, ਜਿਹੜੀ ਕਿ ਨਹੀਂ ਛਾਣੀ ਹੈਗੀ। ਫਿਰ ਉਹ ਸਮਝ ਲਓ ਹੋਊਗੀ 400-500 ਦੇ ਗ੍ਰਾਮ, 400-500 ਗ੍ਰਾਮ ਦੇ ਕਰੀਬ ਹੋਊਗੀ। ਫਿਰ ਮੈਂ ਐਂ ਸਮਝ ਲਓ ਵੀ 2.5 ਕਿਲੋ ਚੀਨੀ ਇਹਦੇ ਵਿੱਚ
ਪੰਜੀਰੀ ਆਪਣੀ ਬਣ ਕੇ ਹੋ ਗਈ ਤਿਆਰ ਤੇ ਚੱਕ ਲਏ ਅੰਦਰ, ਅੰਦਰ ਲਿਆ ਕੇ ਰੱਖਤੀ। ਦਵਿੰਦਰ ਨੂੰ ਪਸੰਦ ਆ ਗਈ, ਦਵਿੰਦਰ ਨੇ ਕਰਤੀ ਪਾਸ। ਮੈਂ ਤਾਂ ਬਣਾਈ ਜਾ ਰਹੀ ਸੀ, ਨਾਲੇ ਮੈਂ ਕਹੀ ਜਾ ਰਹੀ ਸੀ ਪਤਾ ਨਹੀਂ ਪਸੰਦ ਪਤਾ ਨਾ ਪਸੰਦ ਆ ਗਈ ਫਿਰ ਤਾਂ ਠੀਕ ਆ, ਨਹੀਂ ਤਾਂ ਮੇਰੇ ਗਾਲਾਂ ਪੈਣਗੀਆਂ। ਦਵਿੰਦਰ ਨੂੰ ਪੰਜੀਰੀ ਬਹੁਤ ਪਸੰਦ ਆਈ, ਬਹੁਤ ਟੇਸਟੀ ਬਣੀ ਹੈ। ਟੇਸਟੀ ਬਣਨੀ ਹੈ, ਘਰ ਦਾ ਦੇਸੀ ਘਿਓ ਹੋ ਗਿਆ ਪਿਓਰ, ਇੰਨੀਆਂ ਦਵਾਈਆਂ ਹੋ ਗਈਆਂ। ਤੇ ਇਹਨੂੰ ਠੰਡੀ ਕਰਕੇ ਫਿਰ ਆਪਾਂ ਕੰਟੇਨਰਸ 'ਚ ਪਾਵਾਂਗੇ। ਤੇ ਇੱਧਰ ਕਿਚਨ 'ਚ ਪਿਆ ਮੇਰਾ ਸਮਾਨ ਬਾਹਰੋਂ ਚੱਕ ਕੇ ਲਿਆਂਦਾ ਸਾਰਾ, ਭਾਂਡੇ ਭੁੰਡੇ, ਘਿਓ, ਡੱਬੇ ਕਰਦੇ ਹਾਂ ਕਲੀਅਰ, ਬਣਾਉਣੀ ਰੋਟੀ। ਟਾਈਮ ਹੋ ਗਿਆ 9:50 ਦਾ, 9:50 ਹੋ ਗਏ। ਹੁਣ ਰੋਟੀ ਬਣਾਉਣੀ ਸਵੇਰ ਦੀ। ਸਾਰਾ ਸਮਾਨ ਪਿਆ ਇੱਧਰ, ਮਿਰਚਾਂ ਲਿਆਂਦੀ ਪਈਆਂ, ਅਚਾਰ ਵਾਲੀਆਂ ਮਿਰਚਾਂ ਪਾਉਂਗੀ। ਮੈਂ ਰਾਤ ਧੋ ਕੇ ਰੱਖਤੀਆਂ, ਸੁੱਕੀਆਂ ਪਈਆਂ ਨੇ। ਉੱਤੋਂ ਡੰਡੀਆਂ ਤੋੜ ਕੇ ਇਹਦੇ ਹੈੱਡ, ਆਹ ਹੈੱਡਸ ਤੋੜ ਕੇ ਤੇ ਚੀਰਾ ਪਾ ਕੇ ਬਣਾਵਾਂਗੇ ਮਿਰਚਾਂ। ਆਹ ਸਮਾਨ ਪਿਆ, ਘਿਓ ਵਾਲੇ ਡੱਬੇ ਡੁੱਬੇ ਸਾਰੇ, ਆਹ ਡੱਬਾ ਪਿਆ ਧੋਣ ਵਾਲਾ ਪਿਆ, ਘਿਓ ਖਾਲੀ ਹੋ ਗਿਆ ਇਹਦੇ ਵਿੱਚੋਂ। ਇਹ ਖਾਲੀ ਕਰਕੇ ਅੱਛੀ ਤਰ੍ਹਾਂ ਧੋ ਕੇ ਧਰੂੰਗੀ। ਤੇ ਹੁਣ ਬਣਾਉਣਾ ਆਪਾਂ ਫੁਲਕਾ, ਸਵੇਰ ਦਾ ਭੁੱਖ ਲੱਗੀ ਪਈ ਆ।
ਤੇ ਇਹ ਸੀ ਮੇਰਾ ਅੱਜ ਦਾ ਬ੍ਰੇਕਫਾਸਟ, ਮੂਲੀ ਮੇਥੀ ਵਾਲਾ ਪਰੌਂਠਾ, ਦਹੀਂ, ਮੱਖਣ ਤੇ ਮਿਰਚ ਦਾ ਅਚਾਰ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।